ਮੈਨੂੰ ਉਹ ਕਾਕਾ ਕਿੱਥੋਂ ਪੜ੍ਹ ਕੇ ਆਇਆ ਤੂੰ? ਮੈਨੂੰ ਦੱਸੀ ਮਾੜਾ ਜਿਹਾ, ਕੀ ਪੜ੍ਹ ਕੇ ਆਇਆ? ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ?
ਆ ਤਾਂ ਛੱਡੋ ਜੀ, ਵਰਸ਼ਾ ਤਾਂ ਛੱਡੋ ਤੁਸੀਂ।
ਯਾਰ ਨਹੀਂ ਟੋਪੀਆਂ ਨਹੀਂ, ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ।
ਕਿਉਂ ਕਰ
ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਟੋਪੇ ਲੈ ਕੇ ਰੁਮਾਲ ਲੈ ਕੇ ਆਣਾ ਹੀ, ਰੁਮਾਲ ਲੈ ਕੇ।
ਨਹੀਂ ਨਹੀਂ,
ਬਾਬਾ ਜੀ, ਤੁਸੀਂ ਆਪ ਸਰਦਾਰ ਹੋ, ਤੁਸੀਂ ਆਪ ਸੋਚੋ।
ਤੂੰ ਬੜਾ ਬਦਮਾਸ਼ ਆ ਗਿਆ।
ਤੁਸੀਂ ਆਪਣੀ ਉਹ ਕਰ ਰਹੇ ਹੋ ਜੀ, ਤੁਸੀਂ ਆਪ ਸਰਦਾਰ ਹੋ, ਆਪ ਸੋਚੋ ਜੀ ਕੁਛ।
ਉਹ ਜ਼ਬਰਦਸਤੀ ਨਹੀਂ ਕਰਨੀ ਹੁੰਦੀ ਕਿਸੇ ਨਾਲ।
ਤੁਸੀਂ ਆਪ ਦੇਖੋ ਜੀ, ਪਰਨਾ ਬੰਨੋ ਜੀ।
ਨਹੀਂ ਨਹੀਂ, ਜ਼ਬਰਦਸਤੀ ਨਹੀਂ ਕਰੀਦੀ ਹੁੰਦੀ।
ਜ਼ਬਰਦਸਤੀ ਨਹੀਂ ਹੈਗੀ ਜੀ।
ਹੋਰ ਕੀ ਹੈ ਇਹ?
ਤੁਸੀਂ ਆਪ ਸਰਦਾਰ ਹੋ, ਦੇਖੋ ਜੀ।
ਨਾ ਨਾ ਯਾਰ, ਸਰਦਾਰ ਆ ਜੋ ਮਰਜ਼ੀ ਆ, ਪਰ ਜ਼ਬਰਦਸਤੀ ਕਿਉਂ ਕਰ ਰਹੇ ਹੋ?
ਤੁਹਾਨੂੰ ਪਤਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਪਰ ਸ਼ਹੀਦੀ ਜੋੜ ਮੇਲੇ ਚੱਲਦੇ ਪਏ ਆ, ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਜਿ ਕਿੱਦਾਂ ਆਪਣੇ ਦਸਵੇਂ ਪਿਤਾ ਨੇ ਪੂਰਾ ਦਾ ਪੂਰਾ ਪਰਿਵਾਰ ਵਾਰ ਦਿੱਤਾ, ਕਿਸ ਤਰ੍ਹਾਂ ਉਹਨਾਂ ਦੇ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਪੂਰੀ ਬਹਾਦਰੀ ਦੇ ਨਾਲ ਮੁਗਲਾਂ ਦਾ ਸਾਹਮਣਾ ਕਰਦੇ ਹੋਏ ਆਪਣੀ ਸ਼ਹਾਦਤ ਨੂੰ ਚੁੰਮਦਿਆਂ ਉਹਨਾਂ ਨੂੰ ਪਿਆਰ ਕੀਤਾ, ਔਰ ਕਿੱਦਾਂ ਗੁਰੂ ਪਿਤਾ ਨੇ ਆਪਣੇ ਕਿਸ ਤਰ੍ਹਾਂ ਆਪਣੇ ਪੁੱਤਾਂ ਨੂੰ ਖੁਦ ਤੋਰਿਆ ਸੀਗਾ ਆਪਣੀ ਕੌਮ ਦੀ ਰੱਖਿਆ ਕਰਨ ਦੇ ਲਈ। ਸਭ ਨੂੰ ਪਤਾ ਕਿ ਇਸ ਦੇ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਆ, ਪਰ ਉਸ ਤੋਂ ਬਾਅਦ ਹੁਣ ਇੱਕ ਉੱਥੋਂ ਦੀ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ ਇੱਕ Nihang Singh ਲੋਕਾਂ ਦੀਆਂ ਟੋਪੀਆਂ ਨੂੰ ਖਿੱਚ-ਖਿੱਚ ਕੇ ਤਾਰ-ਤਾਰ ਕੇ ਬਰਛਿਆਂ ਦੇ ਉੱਪਰ ਟੰਗ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰ ਦਵਾਂ ਕਿ ਇਹ ਆਪਣੇ ਸ਼ਹੀਦੀ ਜੋੜ ਮੇਲੇ ਹੁੰਦੇ ਆ, ਸਾਹਿਬਜ਼ਾਦਿਆਂ ਨੂੰ ਸਮਰਪਿਤ ਹੁੰਦੇ ਆ, ਆਪਾਂ ਉਹਨਾਂ ਨੂੰ ਯਾਦ ਕਰੀਦਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਦਾ ਕਿ ਕਿਸ ਤਰ੍ਹਾਂ ਉਹਨਾਂ ਨੇ ਛੋਟੇ-ਛੋਟੇ ਹੋ ਕੇ ਵੀ ਐਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕਰ ਦਿੱਤੀਆਂ, ਕੀ ਕੁਛ ਸਹਿਆ ਉਹਨਾਂ ਨੇ ਆਪਣੇ ਲਈ। ਸੋ ਜਦੋਂ ਵੀ ਤੁਸੀਂ ਉਹਨਾਂ ਨੂੰ ਪ੍ਰਣਾਮ ਕਰਨ ਜਾਣਾ, ਤੁਹਾਡੇ ਸਿਰ ਦੇ ਉੱਪਰ ਦਸਤਾਰ ਹੋਣੀ ਚਾਹੀਦੀ ਆ ਜਾਂ ਤੁਹਾਡੇ ਸਿਰ ਦੇ ਉੱਪਰ ਪਰਨਾ ਹੋਣਾ ਚਾਹੀਦਾ, ਜਾਂ ਫਿਰ ਟੋਪੀ ਨਾ ਪਾ ਕੇ ਜਾਓ ਸੋ ਹੀ ਬੈਟਰ ਆ। ਪਰ ਤੁਹਾਨੂੰ ਪਤਾ ਹੈ ਕਿ ਉੱਥੇ ਇੰਨੀ ਲੱਖਾਂ ਦੀ ਭੀੜ ਦੇ ਵਿੱਚ ਲੋਕੀ ਜਾਂਦੇ ਆ, ਹਰ ਰੋਜ਼ ਉੱਥੇ ਭੀੜ ਲੱਗੀ ਰਹਿੰਦੀ ਆ ਔਰ ਠੰਡ ਇੰਨੀ ਜ਼ਿਆਦਾ ਹੁੰਦੀ ਆ ਔਰ ਲੋਕ ਉੱਥੇ ਟੋਪੀਆਂ ਪਾ ਕੇ ਜਾਂਦੇ ਆ। ਉੱਥੇ ਸਿਰਫ ਇਹ ਨਹੀਂ ਕਿ ਇੱਕ ਸਿੱਖ ਸੰਗਤ ਹੀ ਸਿਰਫ ਸਿਰਫ ਜਾਂਦੀ ਆ, ਉੱਥੇ ਮੁਸਲਿਮ ਵੀ ਜਾਂਦੇ ਆ ਔਰ ਉੱਥੇ ਹਿੰਦੂ ਵੀ ਜਾਂਦੇ ਆ, ਔਰ ਉਸ ਏਰੀਆ ਦੇ ਵਿੱਚ ਆਲਰੇਡੀ ਹਿੰਦੂ ਵੀ ਰਹਿ ਰਹੇ ਆ ਔਰ ਉੱਥੇ ਮੁਸਲਿਮ ਵੀ ਰਹਿ ਰਹੇ ਆ। ਪਰ ਤੁਹਾਨੂੰ ਇੱਕ ਅਪੀਲ ਹੋਰ ਕਰ ਦਈਏ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਸਾਰਿਆਂ ਦੇ ਉੱਪਰ ਡਿਊਟੀਆਂ ਲੱਗੀਆਂ ਹੋਈਆਂ ਆਲਰੇਡੀ, ਔਰ ਬੋਰਡ ਵੀ ਉਹਨਾਂ ਨੇ ਲਿਖ ਕੇ ਲਾਏ ਹੋਏ ਆ, ਨੋਟਿਸ ਬੋਰਡ, ਕਿ ਅੰਦਰ ਟੋਪੀ ਪਾ ਕੇ ਤੇ ਸ਼ਾਰਟ ਨਿੱਕਰ ਪਾ ਕੇ ਜਾਂ ਸੈਂਡੋ ਬੀਬੀਆਂ ਵਾਸਤੇ ਇਦਾਂ ਦੇ ਕੱਪੜੇ ਪਾ ਕੇ ਅੰਦਰ ਨਹੀਂ ਜਾਣਾ ਚਾਹੀਦਾ, ਔਰ ਨਾ ਹੀ ਕੋਈ ਜਾਂਦਾ ਹੈ, ਔਰ ਬਾਹਰ ਪਹਿਰੇਦਾਰ ਵੀ ਖੜੇ ਆ, ਉਹ ਜਾਣ ਵੀ ਨਹੀਂ ਦਿੰਦੇ। ਪਰ ਜਦੋਂ ਤੁਸੀਂ ਸੜਕ ਦੇ ਉੱਪਰ ਬਾਹਰ ਘੁੰਮਦੇ ਹੁੰਦੇ ਆ, ਕਿ ਇਹ ਸਾਰਾ ਕੁਝ ਸਹੀ ਆ?
ਮੈਨੂੰ ਨਹੀਂ ਪਤਾ ਇਹਦੇ ਬਾਰੇ ਕੁਝ ਵੀ, ਪਰ ਜੋ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਚੱਲਦੀ ਪਈ ਆ, ਇਸ ਮੁੱਦੇ ਨੂੰ ਕਿਸੇ ਕਿਹੜੀ ਸਾਈਡ ਦੀ ਹਵਾ ਦੇ ਦਿੱਤੀ ਗਈ ਆ, ਤੇ ਆਪਾਂ ਉਹਦੇ ਬਾਰੇ ਤੁਹਾਡੀ ਰਾਏ ਜਾਣਨੀ ਆ ਤੇ ਤੁਸੀਂ ਕੀ ਕਹਿ ਰਹੇ ਆ, ਤਾਂ ਕਿ ਬਹੁਤ ਲੋਕਾਂ ਨੂੰ ਪਤਾ ਲੱਗ ਸਕੇ ਕਿ ਉੱਥੋਂ ਦੇ ਲੋਕ ਜਿਹੜੇ ਪੰਜਾਬ ਦੇ ਖੁਦ ਨੁਮਾਇੰਦੇ ਆ ਜਾਂ ਹੋਰ ਸਿੱਖ ਸੰਗਤ ਆ ਜਾਂ ਹਿੰਦੂ ਭਰਾ ਜਾਂ ਮੁਸਲਿਮ ਭਰਾ, ਉਹ ਇਸ ਘਟਨਾ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਪਏ। ਹਰ ਕੋਈ ਆਪਣੇ ਤਰੀਕੇ ਦੇ ਨਾਲ ਪੇਸ਼ ਕਰਦਾ ਇਸ ਘਟਨਾ ਨੂੰ, ਹਰ ਆਪਣੇ ਤਰੀਕੇ ਦੇ ਨਾਲ ਸੋਚ ਰਿਹਾ ਔਰ ਆਪਣੇ ਤਰੀਕੇ ਦੇ ਨਾਲ ਦੇਖ ਰਿਹਾ। ਪਰ ਜੋ ਇਹ ਚੀਜ਼ ਹੋ ਰਹੀ ਆ ਕਿ ਪਰਦੇ ਦੇ ਜੋ ਇਹ ਚੀਜ਼ ਹੋ ਰਹੀ ਆ ਕਿ ਟੋਪੀਆਂ ਸਿਰਾਂ ਦੇ ਉੱਪਰ ਜ਼ਬਰਦਸਤੀ ਖਿੱਚ ਖਿੱਚ ਕੇ ਲਾਹ ਲਾ ਕੇ ਬਰਸ਼ਾਂ ਦੇ ਉੱਪਰ ਟੰਗੀਆਂ ਜਾ ਰਹੀਆਂ, ਕੀ ਇਹ ਸਹੀ ਆ? ਜੋ ਤੁਹਾਡੇ ਦਿਲ ਤੋਂ ਸੱਚੀ ਆਵਾਜ਼ ਆ ਰਹੀ ਹੈ, ਤੁਸੀਂ ਉਹ ਦਿਓ। ਇਸ ਚੀਜ਼ ਨੂੰ ਸਾਰੇ ਮੰਨਦੇ ਪਏ ਹੋ, ਚਾਹੇ ਹਿੰਦੂ ਭਰਾ ਚਾਹੇ ਮੁਸਲਿਮ ਆ। ਸਿੱਖਾਂ ਨੂੰ ਤਾਂ ਇਸ ਦਾ ਪਤਾ ਹੀ ਆ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਟੋਪੀ ਪਾ ਕੇ ਔਰ ਸ਼ਾਰਟ ਕੱਪੜੇ ਪਾ ਕੇ ਨਹੀਂ ਜਾਣਾ ਅੰਦਰ, ਇਹ ਸਭ ਨੂੰ ਪਤਾ ਹੈ। ਪਰ ਜਦੋਂ ਤੁਸੀਂ ਬਾਹਰ ਸੜਕ ਦੇ ਉੱਪਰ ਘੁੰਮ ਰਹੇ ਆ, ਉਸ ਟਾਈਮ ਤੁਸੀਂ ਟੋਪੀ ਪਾ ਸਕਦੇ ਆ ਜਾਂ ਤੁਸੀਂ ਟੋਪੀ ਪਾ ਹੀ ਨਹੀਂ ਸਕਦੇ, ਜਾਂ ਤੁਸੀਂ ਫਤਿਹਗੜ੍ਹ ਸੇ ਏਰੀਆ ਦੇ ਵਿੱਚ ਤੁਸੀਂ ਆਣਾ ਹੀ ਨਹੀਂ ਕਿਸੇ ਹੋਰ ਧਰਮ ਦੇ ਬੰਦੇ ਨੇ। ਇੰਨੇ ਕੱਟੜ ਹੋ ਗਿਆ ਆਪਣਾ ਸਿੱਖ ਧਰਮ, ਸੋਚ ਕੇ ਦੱਸੋ। ਸਾਰੇ ਇਦਾਂ ਦੇ ਨਹੀਂ ਹੁੰਦੇ, ਪਰ ਕੁਛ ਕੁਛ ਹੁੰਦੇ ਆ ਇਦਾਂ ਦੇ ਕਿ ਲਾਈਮਲਾਈਟ ਲਈ ਜਾਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਬਣਾਉਣ ਦੇ ਲਈ ਇਹ ਕੁਛ ਕਰਦੇ ਪਏ ਆ। ਸੋ ਇੱਕ ਇਹਦੇ ਵਿੱਚ ਹੋਰ ਵੀ ਹੈਗਾ ਕਿ ਹਾਂ, ਆਪਾਂ ਪ੍ਰੇਰਿਤ ਕਰਨਾ ਸਹੀ ਹੈ, ਆਪਣੇ ਧਰਮ ਦੇ ਵਿੱਚ ਇਸ ਚੀਜ਼ ਦੀ ਮਨਾਹੀ ਆ ਕਿ ਤੁਸੀਂ ਟੋਪੀ ਨਹੀਂ ਪਾਣੀ। ਜਦ ਆਪਣੇ ਉੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਐਡੇ ਵੱਡੇ ਲੰਗਰ ਲੱਗਦੇ ਆ, ਕਿ ਉੱਥੇ ਕੋਈ ਦਸਤਾਰ ਦਾ ਲੰਗਰ ਨਹੀਂ ਲਾ ਸਕਦਾ? ਜਿਹੜੇ ਬੰਦੇ ਟੋਪੀਆਂ ਬੰਨ੍ਹਦੇ ਆ, ਉਹਨੂੰ ਸਾਈਡ ਤੇ ਬੁਲਾ ਕੇ ਨਿਮਰਤਾ ਦੇ ਨਾਲ ਸਮਝਾਇਆ ਨਹੀਂ ਜਾ ਸਕਦਾ ਕਿ ਵੀਰ ਜੀ, ਇੱਥੇ ਇਹ ਚੀਜ਼ ਨਹੀਂ ਸਹੀ, ਤੁਸੀਂ ਆਹ ਲਓ ਜੀ ਟੋਪੀ ਇੱਥੇ ਰੱਖ ਦਿਓ ਜਾਂ ਇਹਨੂੰ ਆਪਣੇ ਬੈਗ ਦੇ ਵਿੱਚ ਪਾ ਲਓ ਤੇ ਤੁਸੀਂ ਆਹ ਦਸਤਾਰ ਬੰਨ੍ਹ ਲਓ, ਆਹ ਪਰਨਾ ਬੰਨ੍ਹ ਦਿਓ, ਇਹ ਤੁਹਾਨੂੰ ਅਸੀਂ ਭੇਟ ਕਰਦੇ ਆ ਕਿ ਤੁਸੀਂ ਸਾਡੀ ਸ਼ਹੀਦਾਂ ਦੀ ਧਰਤੀ ਦੇ ਉੱਪਰ ਆਏ ਆ। ਕੀ ਪਤਾ ਉਹ ਵਿਚਾਰਾ ਕਿੰਨਾ ਗਰੀਬ ਹੋਏਗਾ, ਕਿੰਨੇ ਔਖੀ ਉਹਨੇ ਇੱਕ ਟੋਪੀ ਜੋੜੀ ਹੋਏਗੀ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਦਾ ਸਮਾਂ ਇੰਨਾ ਖਰਾਬ ਆ ਕਿ ਲੋਕਾਂ ਕੋਲ ਇੱਕ ਟਾਈਮ ਦੇ ਰੋਟੀ ਖਾਣ ਦੇ ਪੈਸੇ ਨਹੀਂ, ਲੋਕਾਂ ਕੋਲ ਪਾਉਣ ਦੇ ਲਈ ਕੱਪੜੇ ਨਹੀਂ। ਕੀ ਪਤਾ ਉਹਦੀ ਟੋਪੀ ਕਿੰਨੀ ਔਖੀ ਹੋ ਕੇ ਲਈ ਹੋਏਗੀ, ਕੀ ਪਤਾ ਉਹ ਕਿਹੜੇ ਧਰਮ ਦੇ ਨਾਲ ਹੋਏਗਾ, ਕੀ ਸੋਚ ਕੇ ਇੱਥੇ ਆਇਆ ਹੋਏਗਾ, ਕੀ ਪਤਾ ਉਹਦੇ ਮਨ ਦੇ ਵਿੱਚ ਕੀ ਆਸ ਹੋਵੇਗੀ, ਕੀ ਆਸਥਾ ਹੋਵੇਗੀ ਧਰਮ ਨੂੰ ਲੈ ਕੇ ਕਿ ਹਾਂਜੀ ਇਹ ਬਹੁਤ ਵਧੀਆ, ਮੈਂ ਜਾਣਾ ਉੱਥੇ। ਔਰ ਉਹਨੂੰ ਪੂਰਾ ਨਹੀਂ ਪਤਾ, ਕਿਉਂਕਿ ਸਿੱਖ ਧਰਮ ਜਿੰਨੇ ਵੀ ਬੰਦੇ ਹੈਗੇ ਆ, ਸਿੱਖ ਹੈਗੇ ਆ, ਉਹਨਾਂ ਸਾਰਿਆਂ ਨੂੰ ਪਰੰਪਰਾ ਦਾ ਪਤਾ, ਕਿਉਂਕਿ ਬਹੁਤ ਹਿੰਦੂ ਆ, ਜਦੋਂ ਆਪਾਂ ਸਿੱਖ ਹਿੰਦੂਆਂ ਦੇ ਮੰਦਰਾਂ 'ਚ ਜਾਂਦੇ ਆ, ਆਪਾਂ ਨੂੰ ਨਹੀਂ ਪਤਾ ਹੁੰਦਾ ਉਹਨਾਂ ਦੀ ਪਰੰਪਰਾ ਕੀ ਆ, ਕੀ ਉੱਥੋਂ ਦੇ ਹੈ ਰੀਤੀ ਰਿਵਾਜ, ਕਿਉਂਕਿ ਉੱਥੇ ਜਿਹੜੇ ਹੁੰਦੇ ਆਪਾਂ ਨੂੰ ਉਹਨਾਂ ਤੋਂ ਹੀ ਪਤਾ ਲੱਗਦਾ। ਪਰ ਕੀ ਪਤਾ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਪਣਾ ਫਰਜ਼ ਨਹੀਂ ਸੀ ਕਿ ਉਹਨਾਂ ਨੂੰ ਸਮਝਾਉਣਾ ਚਾਹੀਦਾ। ਔਰ ਇਸ ਵੀਡੀਓ ਨੂੰ ਕਿੱਥੇ ਕਿੱਥੇ ਤੱਕ ਫੈਲਾਇਆ ਜਾ ਰਿਹਾ ਔਰ ਇਸ ਵੀਡੀਓ ਦਾ ਕੀ ਮੈਸੇਜ ਆ ਰਿਹਾ ਤੁਹਾਡਾ ਬਾਹਰ ਦੀਆਂ ਕੰਟਰੀ 'ਚ, ਔਰ ਇਸ ਵੀਡੀਓ ਨੂੰ ਇਸ ਤਰ੍ਹਾਂ ਟਰੋਲ ਕੀਤਾ ਜਾ ਰਿਹਾ ਕਿ ਜਿਹੜਾ ਹੁਣੇ-ਹੁਣੇ ਹਾਦਸਾ ਹੋ ਕੇ ਹਟਿਆ ਇੱਕ ਨਿਊਜ਼ੀਲੈਂਡ ਦੇ ਵਿੱਚ ਆਪਣਾ ਨਗਰ ਕੀਰਤਨ ਸਾਹਿਬ ਨੂੰ ਰੋਕਿਆ ਗਿਆ, ਉਸ ਦੇ ਨਾਲ ਵੀ ਜੋੜਿਆ ਜਾ ਰਿਹਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਿਹੰਗ ਸਿੰਘ ਆਪਣੀਆਂ ਮਨਮਰਜ਼ੀਆਂ ਕਰਦੇ ਆ, ਕੱਟੜਵਾਦੀ ਹੋਏ ਆ, ਉਸੇ ਤਰ੍ਹਾਂ ਹੁਣ ਇਹਨਾਂ ਦਾ ਵਿਰੋਧ ਬਾਹਰਲੀਆਂ ਦੇਸ਼ਾਂ 'ਚ ਵੀ ਹੋਣ ਲੱਗ ਗਿਆ। ਜੀ ਹਾਂਜੀ, ਕਿਸ ਤਰ੍ਹਾਂ ਵੀਡੀਓ ਦੇ ਵਿੱਚ ਸ਼ੋਸ਼ੇਬਾਜ਼ੀ ਕਰਦੇ ਪਏ ਆ, ਕਿ ਕਿਸ ਤਰ੍ਹਾਂ ਕ੍ਰਿਸਚਨਾਂ ਨੂੰ ਕੁੱਟਿਆ ਜਾ ਰਿਹਾ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਦੇ ਪ੍ਰੋਗਰਾਮ ਹੋਣ ਨਹੀਂ ਦਿੱਤੇ ਜਾ ਰਹੇ ਔਰ ਇਹਨਾਂ ਦੀਆਂ ਵੀਡੀਓ ਨੂੰ ਬਣਾ ਬਣਾ ਕੇ ਬਾਹਰ ਭੇਜਿਆ ਜਾ ਰਿਹਾ। ਕੀ ਇਹ ਕਾਰਨ ਆ? ਸਭ ਤੋਂ ਵੱਡਾ ਕਾਰਨ ਇਹ ਆ ਕਿ ਜਿਹੜਾ ਸਿੱਖਾਂ ਦਾ ਧਰਮ ਪਰਿਵਰਤਨ ਹੋ ਰਿਹਾ, ਕਿ ਇਹ ਇੱਕ ਉਦਾਹਰਨ ਆ ਉਹਦੀ, ਕਿ ਲੋਕ ਇਸ ਨੂੰ ਕੱਟੜਵਾਦੀ ਪ੍ਰਥਾ ਨੂੰ ਉਹ ਚੀਜ਼ ਮੰਨਦੇ ਪਏ ਆ ਕਿ ਇਹ ਤਾਂ ਕਰਕੇ ਇੰਨਾ ਧਰਮ ਪਰਿਵਰਤਨ ਹੋ ਰਿਹਾ। ਕੀ ਕੋਈ ਸਿੱਖ ਇਹ ਚੀਜ਼ ਦੇ ਲਈ ਤਾਂ ਮੂਹਰੇ ਆ ਜਾਂਦਾ ਕਿ ਅਸੀਂ ਉਹਦੀਆਂ ਟੋਪੀਆਂ ਉਤਾਰ ਕੇ ਨੇਜੇ ਦੇ ਉੱਪਰ ਟੰਗਣੀਆਂ? ਕਿ ਕੋਈ ਇਹ ਆਵਾਜ਼ ਉਠਾਉਂਦਾ ਕਿ ਆਪਾਂ ਆਪਣੇ ਸਿੱਖਾਂ ਦੇ ਲਈ ਸਕੂਲ ਬਣਾਈਏ, ਜਿਹੜੇ ਗਰੀਬ ਵਿਚਾਰੇ ਆ, ਜਿਹੜੇ ਪਾਠੀ ਸਿੰਘਾਂ ਦੇ ਬੱਚੇ ਆ, ਉਹਨਾਂ ਨੂੰ ਆਪਾਂ ਫ੍ਰੀ ਹਾਈ ਲੈਵਲ ਦੀ ਸਟੱਡੀ ਦੇਣੀ ਆ, ਕਿ ਜਿਹੜੇ ਉਹ ਕਦੇ ਉਹ ਮਾਣ ਕਰਨ ਕਿ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਸੀ, ਮੇਰੇ ਬਾਪੂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ ਸੀ, ਜਿਹਦੀ ਬਦੌਲਤ ਸਿੱਖ ਸੰਗਤ ਨੇ ਸਾਡਾ ਫਿਊਚਰ ਬਣਾਤਾ ਔਰ ਸਾਨੂੰ ਵਧੀਆ ਕੁਆਲੀਫਿਕੇਸ਼ਨ ਦਿੱਤੀ ਆ। ਕੋਈ ਹੈ ਇਸ ਤਰ੍ਹਾਂ ਦਾ? ਕੋਈ ਹਸਪੀਟਲ ਹੈਗਾ? ਕੋਈ ਧਰਮ ਪ੍ਰਚਾਰ ਦੀ ਕੋਈ ਆਪਾਂ ਕੋਈ ਲਹਿਰ ਚਲਾਈ ਇਸ ਤਰ੍ਹਾਂ ਦੀ ਕਿ ਆਪਣੇ ਜਿਹੜੇ ਪਿਆਰੇ ਆਪਾਂ ਨੂੰ ਮਨਮੁਖ ਹੋ ਕੇ, ਆਪਣੇ ਕੱਟੜਵਾਦੀ ਸੋਚ ਤੋਂ ਦੁਖੀ ਹੋ ਕੇ ਦੂਜੇ ਧਰਮ ਦੇ ਵਿੱਚ ਜਾ ਰਹੇ ਆ, ਕਿ ਉਹਨਾਂ ਨੂੰ ਆਪਾਂ ਵਾਪਸ ਬੁਲਾ ਸਕੀਏ? ਕੀ ਆਪਾਂ ਇੰਨਾ ਪਿਆਰ ਕਰਦੇ ਕਿਸੇ ਨੂੰ? ਸੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਭ ਦੀ ਸੋਚ ਆਪਣੀ ਆਪਣੀ ਹੁੰਦੀ ਆ। ਕਈਆਂ ਨੇ ਇਹ ਚੀਜ਼ ਵੀ ਸਹੀ, ਮੈਂ ਪਹਿਲਾਂ ਕਹਿਤਾ ਕਿ ਜੋ ਮੇਰਾ ਕੋਈ ਮੇਰੀ ਕੋਈ ਸੋਚ ਨਹੀਂ ਹੈਗੀ, ਮੈਂ ਸਾਰੀਆਂ ਗੱਲਾਂ ਤੁਹਾਡੇ ਅੱਗੇ ਰੱਖ ਰਿਹਾ ਜੋ ਇਸ ਟਾਈਮ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੀਆਂ, ਔਰ ਮੈਂ ਚਾਹ ਰਿਹਾ ਕਿ ਤੁਸੀਂ ਇਹਨਾਂ ਦਾ ਜਵਾਬ ਦੇਣਾ, ਜੋ ਤੁਹਾਡੇ ਦਿਲ ਦੇ ਵਿੱਚ ਤੁਸੀਂ ਸੱਚ ਦੱਸਣਾ ਕਿ ਇਹ ਸਹੀ ਹੋ ਰਿਹਾ ਜੋ ਕੁਝ ਹੋ ਰਿਹਾ। ਆਪਣਾ ਧਰਮ ਕੀ ਸਿਖਾਉਂਦਾ, ਆਪਾਂ ਨੂੰ ਉਹਦੇ ਬਾਰੇ ਦੇਖਣਾ ਚਾਹੀਦਾ, ਨਾ ਕਿ ਆਪਾਂ ਨੂੰ ਆਪਣੀ ਹੁੱਲੜਬਾਜ਼ੀ ਕਰਨੀ ਚਾਹੀਦੀ ਆ। ਧਰਮ ਫਿਰ ਹੀ ਆਪਣੇ ਪ੍ਰਫੁੱਲਤ ਹੋਣਗੇ, ਫਿਰ ਹੀ ਆਪਣੇ ਜਿਹੜੇ ਆਪਾਂ ਨੂੰ ਮਨਮੁਖ ਹੋ ਕੇ ਗਏ ਆ ਵਾਪਸ ਆਉਣਗੇ, ਫਿਰ ਹੀ ਆਪਣੀ ਚੜ੍ਹਦੀ ਕਲਾ ਹੋਏਗੀ ਅਗਰ ਆਪਾਂ ਸਾਰਿਆਂ ਨੂੰ ਆਪਣੀ ਛਾਤੀ ਦੇ ਨਾਲ ਲਾਵਾਂਗੇ। ਔਰ ਤੁਹਾਨੂੰ ਪਤਾ ਹੈ ਕਿ ਆਪਣੀ ਕੌਮ ਹੈ ਹੀ ਇਦਾਂ ਦੀ, ਆਪਾਂ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਹੁੰਦੇ ਸੀ ਜਦੋਂ ਜੰਗਾਂ ਚੱਲਦੀਆਂ ਹੁੰਦੀਆਂ ਸੀਗੀਆਂ। ਆਪਾਂ ਤਾਂ ਕੋਈ ਵੀ ਇਦਾਂ ਦਾ ਹੋ ਜਾਵੇ, ਆਪਣੀ ਤਾਂ ਲੰਗਰ ਪ੍ਰਥਾ ਇੰਨੀ ਮਸ਼ਹੂਰ ਆ ਕਿ ਆਪਾਂ ਦੁਸ਼ਮਣ ਨੂੰ ਵੀ ਲੰਗਰ ਛਕਾ ਦਿੰਦੇ ਆ। ਤੁਸੀਂ ਸਾਰਿਆਂ ਨੂੰ ਪਤਾ ਹੀ ਹੈ, ਇਹਦੇ ਵਿੱਚ ਦੱਸਣ ਦੀ ਕੋਈ ਜ਼ਰੂਰਤ ਨਹੀਂ। ਪਰ ਹੁਣ ਇਹ ਕੱਟੜਵਾਦੀ ਸੋਚ ਤੋਂ ਥੋੜਾ ਜਿਹਾ ਸੋਚੋ ਤਾਂ ਕਿ ਜਿਹੜੇ ਆਪਣੇ ਬਾਹਰ ਦੂਰ ਦੁਰਾਡੇ ਬੈਠੇ ਆ ਸਿੰਘ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਔਰ ਉਹਨਾਂ ਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ। ਔਰ ਜਿਹੜੇ ਇਹ ਛੱਡ ਛੱਡ ਕੇ ਜਾ ਰਹੇ ਆ, ਆਪਣੇ ਧਰਮ ਨੂੰ ਮੁੱਖ ਮੋੜ ਰਹੇ ਆ, ਉਹਨਾਂ ਨੂੰ ਆਪਾਂ ਗਲੇ ਨਾਲ ਲਾਈਏ, ਇੱਕ ਬਰਾਬਰ ਸਮਝੀਏ ਸਭ ਨੂੰ। ਇਹ ਜਾਤ ਪਾਤ ਆਪਣੇ ਦਿਲ ਚੋਂ ਕੱਢ ਦੇਣੀ ਚਾਹੀਦੀ ਆ। ਬਾਕੀ ਅਗਰ ਕੁਝ ਜ਼ਿਆਦਾ ਬੋਲ ਗਿਆ ਹੋਵੇ ਤਾਂ ਮਾਫ ਕਰ ਦਿਓ, ਮੈਂ ਪਹਿਲਾਂ ਹੀ ਮਾਫੀ ਮੰਗ ਰਿਹਾ ਸਿੱਖ ਸੰਗਤ ਤੋਂ ਅਗਰ ਕੋਈ ਗਲਤੀ ਹੋ ਗਈ ਹੋਵੇ। ਬਾਕੀ ਜੋ ਤੁਹਾਡੇ ਦਿਲ ਦੇ ਵਿਚਾਰ ਆ, ਤੁਸੀਂ ਜ਼ਰੂਰ ਸਾਂਝੇ ਕਰ ਦਿਓ ਆਪਣੇ, ਔਰ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਪੰਜਾਬੀ ਤੁਹਾਡਾ ਪੰਜਾਬੀ ਚੈਨਲ ਨਵਾਂ ਹੈ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.